ਸਟਾਰਟ। ਕੋਲਕਾਤਾ ਦੇ ਇੱਕ ਕਾਲਜ ਵਿੱਚ ਪੱਚੀ ਜੂਨ ਨੂੰ ਵਾਪਰੀ ਇੱਕ ਜਬਰ ਜਨਾਹ ਦੀ ਘਟਨਾ ਦੇ ਵੇਰਵਿਆਂ ਨੇ ਇੱਕ ਵਾਰ ਫਿਰ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ ਡੰਡੀ। ਜਿਸ ਢੰਗ ਤਰੀਕੇ ਨਾਲ ਦੋਸ਼ੀਆਂ ਵੱਲੋਂ ਇਹ ਕਾਰਾ ਕੀਤਾ ਗਿਆ, ਉਹ ਬੇਹੱਦ ਘਿਨਾਉਣਾ ਅਤੇ ਨੀਚ ਮਾਨਸਿਕਤਾ ਦਾ ਪ੍ਰਗਟਾਵਾ ਕਰਦਾ ਹੈ ਡੰਡੀ। ਪਿਛਲੇ ਸਾਲ ਨੌਂ ਅਗਸਤ ਵੀਹ ਸੌ ਚੌਵੀ ਨੂੰ ਕੋਲਕਾਤਾ ਵਿੱਚ ਹੀ ਆਰ ਜੀ ਕਰ ਹਸਪਤਾਲ ਅਤੇ ਮੈਡੀਕਲ ਕਾਲਜ ਵਿੱਚ ਇੱਕ ਸਿੱਖਿਆਰਥੀ ਡਾਕਟਰ ਨਾਲ ਅਜਿਹਾ ਅਣਮਨੁੱਖੀ ਕਾਰਾ ਕੀਤਾ ਗਿਆ ਸੀ, ਜਿਸ ਵਿੱਚ ਉਸ ਦੀ ਮੌਤ ਹੋ ਗਈ ਸੀ ਡੰਡੀ। ਉਸ ਤੋਂ ਬਾਅਦ ਪੱਛਮੀ ਬੰਗਾਲ ਅਤੇ ਦੇਸ਼ ਭਰ ਵਿੱਚ ਉਸ ਕਾਰਵਾਈ ਦੇ ਖਿਲਾਫ਼ ਰੋਹ ਭਰਪੂਰ ਮੁਜ਼ਾਹਰੇ ਹੋਏ ਸਨ, ਜਿਨ੍ਹਾਂ ਨਾਲ ਤ੍ਰਿਣਮੂਲ ਕਾਂਗਰਸ ਦੀ ਅਗਵਾਈ ਕਰ ਰਹੀ ਮੁੱਖ ਮੰਤਰੀ ਮਮਤਾ ਬੈਨਰਜੀ ਦੀ ਕੁਰਸੀ ਪੂਰੀ ਤਰ੍ਹਾਂ ਹਿੱਲ ਗਈ ਸੀ ਡੰਡੀ। ਉਸ ਦਾ ਪ੍ਰਭਾਵ ਬੇਹੱਦ ਧੁੰਦਲਾ ਪੈ ਗਿਆ ਸੀ ਅਤੇ ਉਹ ਸਿਆਸਤ ਵਿੱਚ ਬਚਾਅ ਦੀ ਰਾਜਨੀਤੀ ਉੱਤੇ ਉਤਰ ਆਈ ਸੀ ਡੰਡੀ। ਉਸ ਸਮੇਂ ਲੱਗੇ ਵੱਡੇ ਝਟਕੇ ਤੋਂ ਬਾਅਦ ਹਾਲੇ ਉਹ ਮੁੜ ਉੱਭਰੀ ਹੀ ਸੀ ਕਿ ਪੱਚੀ ਜੂਨ ਨੂੰ ਦੱਖਣੀ ਕੋਲਕਾਤਾ ਲਾਅ ਕਾਲਜ ਵਿੱਚ ਇਹ ਅਣਹੋਣੀ ਫਿਰ ਵਾਪਰ ਗਈ ਡੰਡੀ। ਪਹਿਲੇ ਅੰਦੋਲਨ ਸਮੇਂ ਵਿਰੋਧ ਪ੍ਰਦਰਸ਼ਨ ਕਰਦੀਆਂ ਸੰਸਥਾਵਾਂ ਨੇ ਅਭਯਾ ਮੰਚ ਬਣਾਇਆ ਸੀ, ਜੋ ਇੱਕ ਵਾਰ ਫਿਰ ਸਰਗਰਮ ਹੋ ਗਿਆ ਹੈ ਡੰਡੀ। ਵਾਪਰੀ ਇਹ ਘਟਨਾ ਦਿਲ ਕੰਬਾਉਣ ਵਾਲੀ ਹੈ, ਜਿਸਦਾ ਬਿਆਨ ਪੀੜਤਾ ਨੇ ਪੁਲਿਸ ਕੋਲ ਲਿਖਤੀ ਰਿਪੋਰਟ ਵਿੱਚ ਕੀਤਾ ਹੈ ਡੰਡੀ। ਸਟਾਰਟ। ਪੀੜਤ ਲੜਕੀ ਅਨੁਸਾਰ ਉਸ ਨਾਲ ਸਾਢੇ ਤਿੰਨ ਘੰਟੇ ਤੱਕ ਤਿੰਨ ਵਿਅਕਤੀਆਂ ਵੱਲੋਂ ਇਹ ਦਰਿੰਦਗੀ ਕੀਤੀ ਗਈ। ਉਹ ਗਿੜਗੜਾਉਂਦੀ ਰਹੀ, ਪਰ ਦਰਿੰਦਿਆਂ ਨੇ ਉਸਨੂੰ ਨਹੀਂ ਛੱਡਿਆ ਡੰਡੀ। ਉਸਨੇ ਆਪਣੇ ਬਿਆਨ ਵਿੱਚ ਸਾਢੇ ਤਿੰਨ ਘੰਟੇ ਤੱਕ ਵਾਪਰੇ ਇਸ ਪੀੜ ਪੀੜਾਦਾਇਕ ਅਤੇ ਘਿਨਾਉਣੇ ਘਟਨਾਕ੍ਰਮ ਨੂੰ ਬਿਆਨ ਕੀਤਾ ਹੈ ਡੰਡੀ। ਦੋਸ਼ੀਆਂ ਨੇ ਪੱਚੀ ਜੂਨ ਸ਼ਾਮ ਨੂੰ ਸਾਢੇ ਸੱਤ ਤੋਂ ਰਾਤ ਦੇ ਦਸ ਪੰਜਾਹ ਵਜੇ ਤੱਕ ਉਸਨੂੰ ਸਰੀਰਕ ਤੌਰ ਉੱਤੇ ਬੁਰੀ ਤਰ੍ਹਾਂ ਰੋਲਿਆ ਡੰਡੀ। ਜਬਰ ਜਨਾਹ ਕਰਨ ਤੋਂ ਇਲਾਵਾ ਉਸਨੂੰ ਬੁਰੀ ਤਰ੍ਹਾਂ ਮਾਰਿਆ ਕੁੱਟਿਆ ਗਿਆ ਡੰਡੀ। ਉਹ ਸਾਹਹੀਣ ਹੋਈ ਦੋਸ਼ੀਆਂ ਨੂੰ ਹਸਪਤਾਲ ਲੈ ਜਾਣ ਲਈ ਮਿੰਨਤਾਂ ਕਰਦੀ ਰਹੀ, ਪਰ ਉਹਨਾਂ ਨੇ ਇਸ ਗੱਲ ਨੂੰ ਨਹੀਂ ਗੌਲਿਆ ਡੰਡੀ। ਪਹਿਲਾਂ ਉਸਨੂੰ ਯੂਨੀਅਨ ਦੇ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਸਨੂੰ ਘੜੀਸਦੇ ਹੋਏ ਗਾਰਡ ਦੇ ਕਮਰੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਨੇ ਉਸ ਨਾਲ ਜਬਰ ਜਨਾਹ ਕਰਦਿਆਂ ਵੀਡੀਓਜ਼ ਵੀ ਬਣਾਈਆਂ ਡੰਡੀ। ਬਾਅਦ ਦੀ ਮੈਡੀਕਲ ਜਾਂਚ ਤੋਂ ਲੜਕੀ ਦੇ ਸਰੀਰ ਨੂੰ ਕੱਟਣ ਅਤੇ ਬੁਰੀ ਤਰ੍ਹਾਂ ਖਰੋਚਣ ਦੇ ਗਹਿਰੇ ਜ਼ਖ਼ਮ ਵੀ ਮਿਲੇ ਹਨ ਡੰਡੀ। ਰਿਪੋਰਟ ਮੁਤਾਬਕ ਉਸ ਨਾਲ ਜ਼ਬਰਦਸਤੀ ਕੀਤੀ ਗਈ ਅਤੇ ਉਸਨੂੰ ਬੁਰੀ ਤਰ੍ਹਾਂ ਮਾਰਿਆ ਗਿਆ ਡੰਡੀ। ਉਪਰੋਕਤ ਲੜਕੀ ਪਹਿਲੇ ਸਾਲ ਲਾਅ ਕਾਲਜ ਵਿੱਚ ਦਾਖਲ ਹੋਈ ਸੀ ਡੰਡੀ। ਮੋਨੋਜੀਤ ਨਾਂ ਦਾ ਇੱਕ ਲੜਕਾ, ਜੋ ਪਹਿਲਾਂ ਇਸ ਕਾਲਜ ਦਾ ਵਿਦਿਆਰਥੀ ਸੀ ਅਤੇ ਬਾਅਦ ਵਿੱਚ ਵੀ ਇਸ ਕਾਲਜ ਨਾਲ ਅਸਥਾਈ ਤੌਰ ਉੱਤੇ ਜੁੜਿਆ ਰਿਹਾ ਸੀ, ਨੇ ਆਪਣੀ ਪਹਿਲੀ ਆਦਤ ਅਨੁਸਾਰ ਇਸ ਲੜਕੀ ਉੱਤੇ ਨਜ਼ਰ ਰੱਖਣੀ ਸ਼ੁਰੂ ਕੀਤੀ ਹੋਈ ਸੀ ਡੰਡੀ।